ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਨਵੀਂ ਅਪਡੇਟ ਆ ਰਹੀ ਹੈ, ਪੈਨਸ਼ਨ ਦੇ ਵਿੱਚ ਵਾਧਾ ਹੋਇਆ ਜੀ। ਪੱਚੀ ਸੌ ਰੁਪਏ ਪੈਨਸ਼ਨ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ। ਕਿੱਥੇ ਕੀਤੀ ਗਈ ਹੈ ਤੇ ਇਹ ਵੀ ਤੁਹਾਨੂੰ ਜਾਣਕਾਰੀ ਦਿਆਂਗੇ, ਔਰ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਰਹਿੰਦੀਆਂ ਨੇ ਅਗਸਤ ਮਹੀਨੇ ਦੀਆਂ, ਸੌਰੀ ਸਤੰਬਰ ਮਹੀਨੇ ਦੀਆਂ ਪੰਜਾਬ ਦੇ ਵਿੱਚ, ਉਹ ਕੀ ਅਪਡੇਟ ਹੈ ਇਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ, ਓਲਡ ਏਜ ਪੈਨਸ਼ਨ ਯਾਨੀ ਕਿ ਬਜ਼ੁਰਗਾਂ ਲਈ ਵੱਡੀ ਖੁਸ਼ਖਬਰੀ ਹੈ। ਪੈਨਸ਼ਨ ਦੇ ਵਿੱਚ ਦੁੱਗਣਾ ਵਾਧਾ ਹੋਇਆ ਔਰ ਦਿੱਲੀ ਦੀ ਸੀ ਐਮ ਰੇਖਾ ਗੁਪਤਾ ਸਰਕਾਰ ਨੇ ਫੈਸਲਾ ਲਿਆ। ਇੱਥੇ ਕਲੀਅਰ ਕਰ ਦਈਏ ਕਿ ਦਿੱਲੀ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਤੇ ਬੁਢਾਪਾ ਪੈਨਸ਼ਨ ਯੋਜਨਾ ਜਿਹੜੀਆਂ ਪੰਜਾਹ ਹਜ਼ਾਰ ਨਵੇਂ ਲਾਭਪਾਤਰੀਆਂ ਨੂੰ ਇਹਦੇ ਵਿੱਚ ਜੋੜਿਆ ਜਾਵੇਗਾ, ਤੇ ਇਹ ਜਿਹੜਾ ਐਲਾਨ ਹੋਵੇਗਾ ਸਤਾਰਾਂ ਸਤੰਬਰ ਯਾਨੀ ਕਿ ਕੱਲ੍ਹ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਹੈ, ਤੇ ਕੱਲ੍ਹ ਦੇ ਮੌਕੇ ਇਹ ਦਿੱਲੀ ਸਰਕਾਰ ਫੈਸਲਾ ਲੈਣ ਜਾ ਰਹੀ ਹੈ। ਤੇ ਇਸ ਵਿੱਚ ਕਿਹਾ ਗਿਆ ਹੈ ਕਿ ਨਾਮਾਂਕਣ ਮੁਹਿੰਮ ਨਾਲ ਇਹ ਯਕੀਨੀ ਬਣਾਇਆ ਜਾਏਗਾ ਕਿ ਵੱਧ ਤੋਂ ਵੱਧ ਬਜ਼ੁਰਗਾਂ ਨੂੰ ਇਸ ਯੋਜਨਾ ਵਿੱਚ ਸ਼ਾਮਿਲ ਕੀਤਾ ਜਾਵੇ ਤੇ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਕਿਸੇ ਦੀ ਉਡੀਕ ਨਾ ਕਰਨੀ ਹੋਵੇ ਉਹਨਾਂ ਨੂੰ, ਤੇ ਉਹਨਾਂ ਨੂੰ ਸਰਕਾਰ ਤੋਂ ਵਿੱਤੀ ਮਦਦ ਹੈ ਜਿਹੜੀ ਦਿੱਤੀ ਜਾਵੇ। ਸਮਾਜ ਭਲਾਈ ਵਿਭਾਗ ਸਤਾਰਾਂ ਸਤੰਬਰ ਨੂੰ ਇੰਦਰਾ ਗਾਂਧੀ ਸਟੇਡੀਅਮ ਵਿੱਚ ਬੁਢਾਪਾ ਪੈਨਸ਼ਨ ਯੋਜਨਾ ਤਹਿਤ ਪੰਜਾਹ ਹਜ਼ਾਰ ਬਜ਼ੁਰਗ ਲਾਭਪਾਤਰੀਆਂ ਨੂੰ ਨਾਮਾਂਕਣ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਕਰਨ ਜਾ ਰਿਹਾ। ਇਸ ਤੋਂ ਇਲਾਵਾ ਬਜ਼ੁਰਗ ਨਾਗਰਿਕਾਂ ਲਈ ਮਾਸਿਕ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਜਾ ਰਿਹਾ। ਸੱਠ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਲਾਭਪਾਤਰੀਆਂ ਨੂੰ ਦੋ ਹਜ਼ਾਰ ਰੁਪਏ ਦੀ ਬਜਾਏ ਹੁਣ ਪੱਚੀ ਸੌ ਰੁਪਈਆ ਪੈਨਸ਼ਨ ਮਿਲਿਆ ਕਰੇਗੀ, ਪੰਜ ਸੌ ਰੁਪਏ ਦਾ ਵਾਧਾ। ਤੇ ਇਸ ਦੇ ਨਾਲ ਹੀ ਸੱਤਰ ਸਾਲ ਤੇ ਇਸ ਤੋਂ ਵੱਧ ਉਮਰ ਦੇ ਲਾਭਪਾਤਰੀਆਂ ਨੂੰ ਪੱਚੀ ਸੌ ਤੋਂ ਵਧਾ ਕੇ ਤਿੰਨ ਹਜ਼ਾਰ ਰੁਪਏ ਪੈਨਸ਼ਨ ਹੈ ਜਿਹੜੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਅਨੁਸੂਚਿਤ ਜਾਤੀ ਤੇ ਅਨੁਸੂਚਿਤ ਜਾਤੀ ਜਨਜਾਤੀ ਭਾਈਚਾਰੇ ਦੇ ਲਾਭਪਾਤਰੀਆਂ ਨੂੰ ਹਰ ਮਹੀਨੇ ਪੰਜ ਸੌ ਰੁਪਏ ਦੀ ਵਾਧੂ ਪੈਨਸ਼ਨ ਹੈ ਜਿਹੜੀ ਦਿੱਤੀ ਜਾਵੇਗੀ। ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ ਇਹ ਅਪੀਲ ਕੀਤੀ ਹੈ ਕਿ ਜਿਹੜੇ ਯੋਗ ਸੀਨੀਅਰ ਨਾਗਰਿਕ ਨੇ ਇਸ ਯੋਜਨਾ ਦਾ ਲਾਭ ਲੈਣ ਲਈ ਸਮੇਂ ਸਿਰ ਅਰਜ਼ੀ ਦੇਣ, ਤਾਂ ਜੋ ਉਹਨਾਂ ਨੂੰ ਇਸ ਯੋਜਨਾ ਦਾ ਜਿਹੜਾ ਆ ਲਾਹਾ ਲੈ ਸਕਣ, ਫਾਇਦਾ ਲੈ ਸਕਣ। ਮੁੱਖ ਮੰਤਰੀ ਨੇ ਸਾਰੇ ਯੋਗ ਬਜ਼ੁਰਗਾਂ ਅਤੇ ਦਿਵਿਆਂਗਜਨਾਂ ਨੂੰ ਅੱਗੇ ਆਉਣ ਤੇ ਸਰਕਾਰ ਦੀ ਇਸ ਯੋਜਨਾ ਦਾ ਲਾਭ ਲੈਣ ਦੀ ਅਪੀਲ ਕੀਤੀ ਹੈ। ਤੇ ਇੱਥੇ ਦੇ ਦੱਸ ਦਈਏ ਕਿ ਇਸ ਸਮੇਂ ਲਈ ਦਿੱਲੀ ਸਰਕਾਰ ਲਗਭਗ ਤਿੰਨ ਪੁਆਇੰਟ ਅੱਠ ਲੱਖ ਔਰਤਾਂ, ਚਾਰ ਦਸ਼ਮਲਵ ਛੇ ਲੱਖ ਬਜ਼ੁਰਗਾਂ, ਇੱਕ ਦਸ਼ਮਲਵ ਤਿੰਨ ਲੱਖ ਅਪਾਹਜਾਂ ਨੂੰ ਪੈਨਸ਼ਨ ਦੇ ਰਹੀ ਹੈ। ਇਹਨਾਂ ਯੋਜਨਾਵਾਂ ਨੂੰ ਪੂਰਾ ਕਰਨ ਲਈ ਹਰ ਸਾਲ ਗਿਆਰਾਂ ਸੌ ਚਾਲੀ ਕਰੋੜ ਰੁਪਏ ਖਰਚ ਕੀਤੇ ਜਾ ਰਹੇ ਨੇ। ਸੋ ਵੱਡਾ ਤੇ ਸ਼ਲਾਘਾਯੋਗ ਫੈਸਲਾ ਜੀ ਇਹ ਬਜ਼ੁਰਗਾਂ ਲਈ ਦਿੱਲੀ ਸਰਕਾਰ ਨੇ ਲਿਆ, ਤੇ ਕੱਲ੍ਹ ਤੋਂ ਪੈਨਸ਼ਨਾਂ ਜਿਹੜੀਆਂ ਨੇ ਉੱਥੇ ਵਧ ਰਹੀਆਂ ਨੇ। ਉਮਰ ਦੇ ਹਿਸਾਬ ਨਾਲ ਪੈਨਸ਼ਨਾਂ ਦੇ ਵਿੱਚ ਵਾਧਾ ਹੋਇਆ। ਸੱਠ ਸਾਲ ਤੋਂ ਉੱਤੇ ਪੱਚੀ ਸੌ ਤੇ ਸੱਤਰ ਅੱਸੀ ਸਾਲ ਤੋਂ ਉੱਤੇ ਤਿੰਨ ਹਜ਼ਾਰ ਰੁਪਈਆ ਪੈਨਸ਼ਨ ਦਾ ਉੱਥੇ ਵਧਾ ਦਿੱਤੀ ਗਈ ਹੈ। ਸੋ ਇਹ ਸ਼ਲਾਘਾਯੋਗ ਕਦਮ ਹੈ। ਪੰਜਾਬ ਸਰਕਾਰ ਨੂੰ ਵੀ ਇਸ ਕਦਮ ਨਾਲ ਸੇਧ ਲੈਂਦੇ ਹੋਏ ਪੰਜਾਬ ਦੇ ਵਿੱਚ ਵੀ ਇੱਦਾਂ ਦਾ ਫੈਸਲਾ ਲੈਣਾ ਚਾਹੀਦਾ ਹੈ। ਬਜ਼ੁਰਗਾਂ ਨੂੰ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਤੇ ਜਿਹੜੇ ਹੈਂਡੀਕੈਪ ਪਰਿਵਾਰ ਨੇ, ਹੈਂਡੀਕੈਪ ਨੇ ਅਤੇ ਜਿਹੜੀਆਂ ਭੈਣਾਂ ਨੇ, ਵਿਧਵਾ ਭੈਣਾਂ ਜਿਹਨਾਂ ਦੀਆਂ ਪੈਨਸ਼ਨਾਂ ਵਿਧਵਾ ਲੱਗੀਆਂ ਹੋਈਆਂ ਨੇ, ਸੋ ਇਹਨਾਂ ਦੇ ਵਿੱਚ ਵਾਧਾ ਕਰਨਾ ਜ਼ਰੂਰੀ ਹੈ ਸਮੇਂ ਦੇ ਨਾਲ, ਕਿਉਂਕਿ ਮਹਿੰਗਾਈ ਵੱਧ ਰਹੀ ਹੈ, ਪੰਦਰਾਂ ਸੌ ਦੇ ਵਿੱਚ ਗੁਜ਼ਾਰਾ ਬਹੁਤ ਔਖਾ ਹੁੰਦਾ, ਤੇ ਸਮੇਂ ਦੇ ਨਾਲ ਦੇਖਦੇ ਹੋਏ ਤੇ ਉਹਨਾਂ ਦੀ ਆਰਥਿਕ ਉਹਨਾਂ ਦੀ ਜਿਹੜੀ ਆ ਮਦਦ ਕਰਨੀ ਜ਼ਰੂਰੀ ਆ। ਸੋ ਇਹ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਸਾਡੀ ਇਹ ਬੇਨਤੀ ਹੈ ਕਿ ਇਸ ਸੰਬੰਧੀ ਕੋਈ ਫੈਸਲਾ ਜਲਦ ਤੋਂ ਜਲਦ ਲਿਆ ਜਾਵੇ, ਪੰਜਾਬ ਦੇ ਲਾਭਪਾਤਰੀਆਂ ਨੂੰ ਵੀ ਇੱਦਾਂ ਦਾ ਕੋਈ ਲਾਭ ਦਿੱਤਾ ਜਾਵੇ।
ਤੁਹਾਡੀ ਇਹ ਜ਼ਿੰਮੇਵਾਰੀ ਇਹ ਬਣਦੀ ਹੈ, ਜਿਹੜੇ ਸਾਡੇ ਸਰੋਤੇ ਸਾਨੂੰ ਇਸ ਵੀਡੀਓ ਦੇ ਰਾਹੀਂ ਸੁਣ ਰਹੇ ਨੇ, ਤੁਸੀਂ ਇਹ ਵੀਡੀਓ ਜਿਹੜੀ ਆ ਸ਼ੇਅਰ ਕਰਨੀ ਹੈ ਅਤੇ ਕਮੈਂਟ ਦੇ ਵਿੱਚ ਤੁਸੀਂ ਟੈਗ ਲਗਾਉਣਾ ਪੰਜਾਬ ਸਰਕਾਰ ਦਾ, ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਉੱਚ ਅਧਿਕਾਰੀਆਂ ਤੱਕ ਪਹੁੰਚ ਸਕੇ। ਅਤੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਵੱਧ ਤੋਂ ਵੱਧ ਅਧਿਕਾਰੀਆਂ ਤੱਕ, ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪੁੱਜਦੀ ਹੋ ਸਕੇ, ਤਾਂ ਜੋ ਪੰਜਾਬ ਦੇ ਵਿੱਚ ਵੀ ਪੈਨਸ਼ਨਾਂ ਦੇ ਵਿੱਚ ਵਾਧਾ ਕਰਨ ਲਈ ਇੱਕ ਕਹਿ ਲਈਏ ਬੇਨਤੀ ਇਸ ਵੀਡੀਓ ਦੇ ਜ਼ਰੀਏ ਅਸੀਂ ਪੰਜਾਬ ਸਰਕਾਰ ਨੂੰ ਵੀ ਕਰਾਂਗੇ, ਮੁੱਖ ਮੰਤਰੀ ਸਾਹਿਬ ਨੂੰ ਵੀ ਕਰਾਂਗੇ, ਤਾਂ ਜੋ ਪੰਜਾਬ ਦੇ ਲਾਭਪਾਤਰੀਆਂ ਨੂੰ ਵੀ ਇੱਦਾਂ ਦੇ ਲਾਭ ਮਿਲ ਸਕਣ। ਸੋ ਜਿਹੜੀਆਂ ਪੈਨਸ਼ਨਾਂ ਅੱਜ ਰਹਿੰਦੀਆਂ ਨੇ ਜੀ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ, ਉਹਨਾਂ ਪੈਨਸ਼ਨਾਂ ਦੀ ਹਾਲੇ ਕੋਈ ਅਪਡੇਟ ਨਹੀਂ ਹੈ। ਅਤੇ ਹੁਣ ਲਗਭਗ ਛੇ ਵਜੇ ਅਸੀਂ ਇਹ ਵੀਡੀਓ ਸ਼ੋ ਰਿਕਾਰਡ ਕਰ ਰਹੇ ਹਾਂ ਅਤੇ ਹੁਣ ਤੱਕ ਸਾਨੂੰ ਇਹੀ ਅਪਡੇਟ ਹੈ ਕਿ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ, ਉਸ ਤੋਂ ਇਲਾਵਾ ਹਾਲੇ ਕੋਈ ਅਪਡੇਟ ਨਹੀਂ ਹੈ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ। ਜਾਂਦੇ ਜਾਂਦੇ ਫਿਰ ਤੋਂ ਇਹੀ ਕਹਾਂਗੇ, ਵਧੀਆ ਸ਼ਲਾਘਾਯੋਗ ਕਦਮ ਦਿੱਲੀ ਸਰਕਾਰ ਦਾ ਬਜ਼ੁਰਗਾਂ ਦੇ ਲਈ, ਅਤੇ ਇੱਦਾਂ ਹੋਰ ਵੀ ਉਹ ਪੈਨਸ਼ਨ ਧਾਰਕਾਂ ਨੂੰ ਜਿਹੜੇ ਆ ਪੈਨਸ਼ਨ ਦੇ ਵਿੱਚ ਵਾਧਾ ਸਮੇਂ ਦੇ ਅਨੁਸਾਰ ਕਰ ਰਹੇ ਨੇ। ਸੋ ਇੱਦਾਂ ਸੇਧ ਲੈਂਦੇ ਹੋਏ ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਕਿ ਇੱਦਾਂ ਦੇ ਸ਼ਲਾਘਾਯੋਗ ਕਦਮ ਪੰਜਾਬ ਦੇ ਵਿੱਚ ਵੀ ਚੱਕੇ ਜਾਣ ਤਾਂ ਜੋ ਪੈਨਸ਼ਨਾਂ ਦੇ ਵਿੱਚ ਵਾਧਾ ਹੋ ਸਕੇ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।